ਪਲਾਸਟਿਕ ਬਹੁਤ ਜ਼ਿਆਦਾ ਸਮੱਸਿਆ ਬਣੀ ਹੈ ਇਸ ਵੇਲੇ। ਬਹੁਤ ਛੋਟੇ ਛੋਟੇ ਪਲਾਸਟਿਕ ਦੇ ਪਾਰਟੀਕਲ, ਜਿਹਨਾਂ ਨੂੰ ਮਾਈਕਰੋ ਪਲਾਸਟਿਕ ਕਿਹਾ ਜਾਂਦਾ ਆ, ਲਗਭਗ ਹਰ ਇੱਕ ਉਸ ਚੀਜ਼ ਦੇ ਵਿੱਚ ਮਿਲ ਰਹੇ ਆ ਜਿਹੜੀ ਅਸੀਂ ਖਾ ਰਹੇ ਹਾਂ। ਐਨੀਮਲਸ, ਪਲਾਂਟਸ, ਜਿਨ੍ਹਾਂ ਦੇ ਵਿੱਚ plant protein, salt, sugar, tea bag, ਜੋ ਵੀ ਤੁਸੀਂ ਈਵਨ ਜਿਹੜਾ ਬੋਤਲਾਂ ਵਾਲਾ ਪਾਣੀ ਪੀਂਦੇ, ਹਰ ਇੱਕ ਚੀਜ਼ ਦੇ ਵਿੱਚ ਪਲਾਸਟਿਕ ਦੱਸੀ ਜਾ ਰਹੀ ਹੈ ਔਰ ਇਹ ਨਿਰੀ ਜ਼ਹਿਰ ਆ ਮਨੁੱਖ ਦੇ ਲਈ, ਇਹ ਤੋਂ ਬਚਿਆ ਨਹੀਂ ਜਾ ਸਕਦਾ। ਚਾਹੇ ਉਹ ਫਰੂਟਸ ਨੇ, ਤੁਸੀਂ ਫਰੂਟ ਖਾਂਦੇ ਆ, ਤੁਸੀਂ ਵੈਜੀਟੇਬਲਸ ਖਾਂਦੇ ਆ, ਚਾਹੇ ਉਹ ਜ਼ਮੀਨ 'ਚ ਆ, ਚਾਹੇ ਉਹ ਪਾਣੀ 'ਚ ਆ, ਚਾਹੇ ਉਹ ਹਵਾ 'ਚ ਆ, ਜਿਹੜੀ ਮਰਜ਼ੀ ਤੁਸੀਂ ਵੈਜੀਟੇਰੀਅਨ ਹੋ, ਤੁਸੀਂ ਪਲਾਸਟਿਕ ਕੰਟੈਮੀਨੇਸ਼ਨ ਤੋਂ ਸੇਫ ਨਹੀਂ ਹੈ। ਪਲਾਸਟਿਕ ਦਾ ਨੁਕਸਾਨ ਹਰ ਥਾਂ ਦੇ ਉੱਤੇ ਆ ਜਿਹੜਾ ਹੋਇਆ, ਹੈਲਥ ਰਿਸਕ ਬਹੁਤ ਵੱਡਾ ਆ। ਮਾਈਕਰੋ ਪਲਾਸਟਿਕਸ ਤੁਹਾਡੇ ਹੈਲਥ ਨੂੰ ਬਹੁਤ ਵੱਡਾ ਹਾਰਟ ਅਟੈਕ ਕਰ ਸਕਦੇ ਆ, ਸਟ੍ਰੋਕ ਕਰ ਸਕਦੇ ਆ, ਤੁਹਾਡੀਆਂ ਹੋਰ ਹੈਲਥ ਪ੍ਰੋਬਲਮਸ ਹੋ ਸਕਦੀਆਂ ਆ, ਹਾਰਮਫੁਲ ਕੈਮੀਕਲ ਜਿਹੜੇ ਤੁਹਾਡੀਆਂ ਬਾਡੀ ਨੂੰ ਡਿਸਟਰਬ ਕਰ ਸਕਦੇ ਆ। ਨੈਨੋ ਪਲਾਸਟਿਕ ਇੱਕ ਵੱਡੀ ਚਿੰਤਾ, ਨੈਨੋ ਪਲਾਸਟਿਕ ਉਹ ਤੋਂ ਵੀ ਛੋਟੇ ਪਾਰਟੀਕਲਸ ਆ, ਸਪੈਸ਼ਲੀ ਇਸ ਵੇਲੇ ਇਹ ਚਿੰਤਾ ਦਾ ਵਿਸ਼ਾ ਬਣਿਆ। ਤੁਹਾਡੇ ਔਰਗਨ ਦੇ ਵਿੱਚ ਇਨਵੇਡ ਕਰ ਜਾਂਦੇ ਆ, ਹਾਰਮਫੁਲ ਕੈਮੀਕਲਸ ਉੱਥੇ ਛੱਡਦੇ ਆ, ਤੁਹਾਡਾ ਫੂਡ ਕੰਟੈਮੀਨੇਟਡ ਆ। ਸਟੱਡੀਜ਼ ਇਹ ਵੀ ਦੱਸ ਰਹੀਆਂ ਕਿ ਕਾਮਨ ਫੂਡ ਜਿਹੜੇ ਜਿਸ ਤਰ੍ਹਾਂ ਆਹ ਸ਼ਰਿੰਪ ਆ, ਚਿਕਨ ਆ, ਨਗਟਸ ਆ, ਜਾਂ ਜਿਹੜੇ ਆਹ ਹੋਰ ਜਿਹੜੇ ਉਹਨਾਂ ਦੇ ਵਿੱਚ ਬਹੁਤ ਹਾਈ ਲੈਵਲ ਦੀ ਮਾਈਕਰੋ ਪਲਾਸਟਿਕ ਦੱਸੀ ਜਾ ਰਹੀ ਹੈ। ਫਰੂਟਸ, ਵੈਜੀਟੇਬਲਸ ਜਿਹੜੇ ਆ, ਉਹਨਾਂ ਦੇ ਵਿੱਚ ਵੀ ਜਿਹੜੀ ਪਲਾਸਟਿਕ ਕੰਟੈਮੀਨੇਸ਼ਨ ਇਸ ਵੇਲੇ ਦੱਸੀ ਜਾ ਰਹੀ ਹੈ। ਪ੍ਰੋਬਲਮ ਬਹੁਤ ਵੱਡੀ ਹੈ। ਕਈ ਹਜ਼ਾਰਾਂ ਕਿਸਮਾਂ ਨੇ ਪਲਾਸਟਿਕ ਦੇ ਕੈਮੀਕਲਸ ਦੀਆਂ ਦੁਨੀਆ ਦੇ ਵਿੱਚ, ਤੇ ਜਦੋਂ ਉਹਨਾਂ ਨੂੰ ਬ੍ਰੇਕ ਡਾਊਨ ਕੀਤਾ ਜਾਂਦਾ ਮਾਈਕਰੋ ਪਲਾਸਟਿਕਸ ਦੇ ਵਿੱਚ ਜਾਂ ਉਹ ਤੋਂ ਵੀ ਛੋਟੇ ਨੈਨੋ ਪਲਾਸਟਿਕਸ ਦੇ ਵਿੱਚ, ਇਹਨਾਂ ਨੂੰ ਡਿਟੈਕਟ ਕਰਨਾ ਵੀ ਬਹੁਤ ਔਖਾ ਆ ਤੇ ਇਹਨਾਂ ਦਾ ਸਿਹਤ ਦੇ ਉੱਤੇ ਕਿੰਨਾ ਮਾੜਾ ਅਸਰ ਆ, ਇਹਦੇ ਬਾਰੇ ਵੀ ਕੁਝ ਨਹੀਂ ਪਤਾ। ਜਿਹੜਾ ਐਕਸਪੋਜ਼ਰ ਆ ਪਲਾਸਟਿਕ ਦਾ, ਉਹਨੂੰ ਘਟਾਉਣਾ ਚਾਹੀਦਾ। ਐਕਸਪਰਟ ਇਹ ਸਲਾਹ ਦੇ ਰਹੇ ਆ ਕਿ ਪਲਾਸਟਿਕ ਕੰਟੇਨਰਸ ਫੂਡ ਲਈ, ਡਰਿੰਕਸ ਲਈ, ਉਹਦੀ ਥਾਂ ਦੇ ਉੱਤੇ ਤੁਹਾਨੂੰ ਜਿਹੜੇ ਗਲਾਸ ਜਾਂ ਸਟੇਨਲੈਸ ਸਟੀਲ ਆ, ਉਹਨੂੰ ਆਪਟ ਕਰਨਾ ਚਾਹੀਦਾ। ਸੋ ਵਾਈਜ਼ਲੀ ਚੂਜ਼ ਕਰਕੇ ਤੁਸੀਂ ਫੂਡ ਦੇ ਪੈਕੇਜਸ ਨੂੰ ਦੇਖੋ, ਉਹਨੂੰ ਗਲਾਸ ਦੇ ਵਿੱਚ ਰੱਖੋ, ਉਹਨੂੰ ਐਨੈਮਲ ਜਾਂ ਫੋਇਲ ਦੇ ਵਿੱਚ ਰੱਖੋ ਪਲਾਸਟਿਕ ਦੇ ਵਿੱਚ ਰੱਖਣ ਦੀ ਜਗ੍ਹਾ, ਤੇ ਮਾਈਕ੍ਰੋਵੇਵ ਉਹਨੂੰ ਪਲਾਸਟਿਕ ਦੇ ਕਿਸੇ ਵੀ ਕੰਟੇਨਰ ਵਿੱਚ ਰੱਖ ਕੇ ਕਰਨ ਨੂੰ ਅਵਾਇਡ ਕਰੋ। ਕਿਹਾ ਗਿਆ ਕਿ ਤੁਸੀਂ ਜਿੰਨੇ ਨੈਚੁਰਲ ਰਹੋਗੇ, ਉਨਾ ਜ਼ਿਆਦਾ ਤੁਹਾਡਾ ਫਾਇਦਾ ਹੋਊਗਾ ਤੇ ਤੁਸੀਂ ਇਸ ਪਲਾਸਟਿਕ ਤੇ ਮਾਈਕਰੋ ਪਲਾਸਟਿਕ ਤੋਂ ਬਚ ਸਕਦੇ ਹੋ। ਪੈਟਸ ਮਤਲਬ ਪਾਲਤੂ ਜਾਨਵਰ ਜਿਹੜੇ ਘਰਾਂ ਦੇ ਵਿੱਚ ਲੋਕ ਰੱਖੇ ਆ। ਆਮ ਤੌਰ ਦੇ ਉੱਤੇ ਡੌਗ, ਕੈਟਸ, ਕੁੱਤੇ, ਬਿੱਲੀਆਂ ਲੋਕ ਘਰ ਦੇ ਵਿੱਚ ਰੱਖਦੇ ਆ, ਉਹਨਾਂ ਨੂੰ ਪਾਲਦੇ ਆ। ਪਾਲਤੂ ਜਾਨਵਰਾਂ ਨੂੰ ਪਰਿਵਾਰ ਦੇ ਮੈਂਬਰਾਂ ਵਾਂਗ ਉਹਨਾਂ ਨੂੰ ਪਾਲਿਆ ਜਾਂਦਾ ਤੇ ਉਸੇ ਤਰ੍ਹਾਂ ਉਹਨਾਂ ਦੇ ਨਾਲ ਪਿਆਰ ਮੁਹੱਬਤ ਕੀਤਾ ਜਾਂਦਾ ਹੈ। ਇਹਦੇ ਬਾਰੇ ਅਲੱਗ-ਅਲੱਗ ਲੋਕਾਂ ਦੀਆਂ ਅਲੱਗ-ਅਲੱਗ ਰਾਏ ਆ। ਕੁਝ ਲੋਕ ਇਸ ਗੱਲ ਦੇ ਹੱਕ ਵਿੱਚ ਆ ਕਿ ਪੈਟ ਰੱਖਣੇ ਚਾਹੀਦੇ ਆ, ਕੁਝ ਲੋਕ ਇਹਦਾ ਵਿਰੋਧ ਕਰਦੇ ਆ ਵੀ ਨਹੀਂ ਰੱਖਣੇ ਚਾਹੀਦੇ। ਪਰ ਜਿੱਥੇ ਤੱਕ ਡੌਗ ਜਾਂ ਕੈਟਸ, ਬੇਸਿਕਲੀ ਬਹੁਤਾ ਮੈਜੋਰਿਟੀ ਪੈਟਸ ਦੋ ਹੀ ਨੇ, ਦੋ ਹੀ ਜਿਹੜੇ ਪਾਲਤੂ ਜਾਨਵਰ ਘਰਾਂ ਦੇ ਵਿੱਚ ਰੱਖੇ ਜਾਂਦੇ। ਮੈਜੋਰਿਟੀ ਡੌਗਸ ਰੱਖਦੀ ਆ, ਕੁੱਤੇ ਰੱਖਦੀ ਆ, ਥੋੜ੍ਹੀ ਜਿਹੀ ਇੱਕ ਗਿਣਤੀ ਆ ਜਿਹੜੇ ਬਿੱਲੀਆਂ ਰੱਖਦੇ ਆ। ਪਰ ਇੱਕ ਵਰਗ ਉਹ ਵੀ ਆ ਜਿਹੜਾ ਇਹਨਾਂ ਦੋਵਾਂ ਤੋਂ ਬਿਨਾਂ ਹੋਰ ਬਹੁਤ ਸਾਰੇ ਜਾਨਵਰਾਂ ਨੂੰ ਪਾਲਤੂ ਜਾਨਵਰ ਬਣਾ ਕੇ ਰੱਖਦਾ, ਜਿਵੇਂ ਟਾਈਗਰਸ ਨੇ, ਚੀਤੇ ਆ, ਮਗਰਮੱਛ ਨੇ, ਇਸੇ ਤਰ੍ਹਾਂ ਹੀ ਕਿਰਲੇ ਆ ਜਿਹੜੇ ਬਹੁਤ ਕਿਸਮ ਦੇ, ਜਾਂ ਕੱਛੂ ਕੁੰਮੇ ਆ, ਜਾਂ ਇੱਦਾਂ ਦੇ ਕਿੰਨੇ ਹੋਰ ਰੈਪਟਾਈਲਸ ਨੇ ਜਿਹੜੇ ਲੋਕਾਂ ਨੇ ਘਰਾਂ ਦੇ ਵਿੱਚ ਰੱਖੇ ਆ ਆਪਣੇ ਪੈਟ ਬਣਾ ਕੇ। ਮਾਹਰ ਕਹਿ ਰਹੇ ਆ ਵੀ ਇਹ ਨਹੀਂ ਰੱਖਣੇ ਚਾਹੀਦੇ। ਹਾਲਾਂਕਿ ਇਹਨਾਂ ਨੂੰ ਐਗਜ਼ੋਟਿਕ ਐਨੀਮਲਸ ਕਿਹਾ ਜਾਂਦਾ ਆ, ਇਹਨਾਂ ਦੀਆਂ ਬਾਇਓਲੋਜੀਕਲ ਨੀਡਸ ਵੱਖਰੀਆਂ ਹੁੰਦੀਆਂ ਆ ਤੇ ਇਹ ਪੈਟਸ ਲਈ ਅਨਸੂਟੇਬਲ ਆ। ਮਤਲਬ ਇਹਨਾਂ ਨੂੰ ਪਾਲਤੂ ਜਾਨਵਰ, ਹੁਣ ਤੁਸੀਂ ਕਿਰਲੇ ਨੂੰ ਪਾਲਤੂ ਜਾਨਵਰ ਰੱਖੋਗੇ ਜਾਂ ਚੀਤੇ ਨੂੰ ਪਾਲਤੂ ਜਾਨਵਰ ਰੱਖੋਗੇ ਤੇ ਉਹਦਾ ਕੁਦਰਤੀ ਆ ਵੀ ਇਹ ਨੁਕਸਾਨ ਹੋਊਗਾ ਤੇ ਇਹਦੇ ਨਾਲ ਉਹ ਅਪਸੈਟ ਵੀ ਹੁੰਦੇ ਆ ਤੇ ਉਹਨਾਂ ਦਾ ਨੁਕਸਾਨ ਵੀ ਹੁੰਦਾ ਹੈ। ਹੁਣ ਕਾਨੂੰਨ ਇਹਦੇ ਬਾਰੇ ਅਲੱਗ-ਅਲੱਗ ਚੀਜ਼ਾਂ ਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਦਾ ਹੈ। ਜਿਹੜੀ ਇਨਕਨਸਿਸਟੈਂਸੀ ਆ ਰੈਗੂਲੇਸ਼ਨਸ ਦੇ ਵਿੱਚ ਪੂਰੇ ਪ੍ਰੋਵਿੰਸ ਦੇ ਵਿੱਚ, ਉਹ ਇੱਕ ਲੀਗਲ ਗੈਪ ਕ੍ਰੀਏਟ ਕਰ ਰਹੀ ਆ, ਜਿੱਥੇ ਕਿਸੇ ਵੀ ਜਿਹੜੇ ਜੰਗਲੀ ਜਾਨਵਰ ਨੂੰ ਪਾਲਤੂ ਜਾਨਵਰ ਵਜੋਂ ਘਰ ਦੇ ਵਿੱਚ ਰੱਖਿਆ ਜਾ ਸਕਦਾ ਹੈ ਜਾਂ ਉਹਨੂੰ ਜਾਨਵਰ ਉਹਦੇ ਇੱਕ ਐਜ਼ ਅ ਪੈਟ ਬਣਾਇਆ ਜਾ ਸਕਦਾ ਹੈ। ਜਿਹੜਾ ਇਲੀਗਲ ਵਾਈਲਡ ਲਾਈਫ ਟ੍ਰੇਡ ਆ, ਉਹ ਇੱਕ ਬਹੁਤ ਵੱਡਾ ਕੰਸਰਨ ਆ ਇਸ ਮਾਮਲੇ ਦੇ ਵਿੱਚ, ਵੱਡੀ ਚਿੰਤਾ ਆ। ਜਦੋਂ ਇਲੀਗਲ ਵਾਈਲਡ ਲਾਈਫ ਟ੍ਰੇਡ ਆ, ਜਿਹਦੇ ਵਿੱਚ ਬਰੀਡਰਸ, ਖਾਸ ਤੌਰ ਦੇ ਉੱਤੇ ਜਿਹੜੇ ਸਮਗਲਰਸ ਨੇ, ਉਹ ਇਸ ਪਾਸੇ ਨੂੰ ਚੱਲਦੇ ਆ ਤੇ ਫਿਰ ਕੁਦਰਤੀ ਆ ਵੀ ਇਹਦੇ ਲਈ ਸਟ੍ਰਿਕਟ ਐਨਫੋਰਸਮੈਂਟ ਦੀ ਗੱਲਬਾਤ ਕੀਤੀ ਜਾ ਰਹੀ ਹੈ। ਹੁਣ ਇਹ ਕਿਹਾ ਇਹ ਜਾ ਰਿਹਾ, ਜਿਹੜੇ ਐਡਵੋਕੇਟਸ ਨੇ ਉਹ ਸਲਾਹ ਇਹ ਦੇ ਰਹੇ ਆ ਕਿ ਜਿਹੜੀ ਰਿਸਪੌਂਸੀਬਲ ਓਨਰਸ਼ਿਪ ਹੋਣੀ ਚਾਹੀਦੀ ਹੈ, ਕਿ ਤੁਸੀਂ ਬਹੁਤ ਜ਼ਿੰਮੇਵਾਰੀ ਦੇ ਨਾਲ ਇਹਨਾਂ ਨੂੰ ਰੱਖਣਾ ਚਾਹੀਦਾ। ਜਿਹੜੇ ਪੈਟ ਓਨਰਸ ਨੇ ਉਹਨਾਂ ਨੂੰ ਰਿਪਿਊਟਡ ਸੋਰਸ ਤੋਂ ਇਹਨਾਂ ਨੂੰ ਲੈਣਾ ਚਾਹੀਦਾ ਆ ਤੇ ਇਹ ਵੀ ਇਨਸ਼ੋਰ ਕਰਨਾ ਚਾਹੀਦਾ ਕਿ ਇਹਨਾਂ ਦੀਆਂ ਨੀਡਸ ਦੇ ਨਾਲ ਤੁਸੀਂ ਠੀਕ ਠਾਕ ਪੂਰਾ ਉਤਰੋ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰੋ, ਤਾਂ ਹੀ ਜਾ ਕੇ ਜਿਹੜਾ ਤੁਸੀਂ ਇਹਨਾਂ ਦੇ ਨਾਲ ਇਨਸਾਫ ਕਰ ਸਕਦੇ ਆ। ਅਦਰਵਾਈਜ਼ ਇਹਦੇ ਨਾਲ ਨੁਕਸਾਨ ਹੁੰਦਾ। ਤੁਸੀਂ ਚੀਤੇ ਨੂੰ ਪਾਲਤੂ ਜਾਨਵਰ ਰੱਖੋਗੇ, ਮਗਰਮੱਛ ਨੂੰ ਰੱਖੋਗੇ, ਤੁਸੀਂ ਜਿਹੜੇ ਦੂਜੇ ਜਾਨਵਰਾਂ ਨੂੰ ਰੱਖੋਗੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਹੋਣ ਦਾ ਡਰ ਵੀ ਰਹਿੰਦਾ। ਜਿਹੜੇ ਆਹ ਡਰੈਗਨਸ ਨੇ, ਵਾਟਰ ਡਰੈਗਨਸ ਨੇ, ਟਰਟਲਸ ਨੇ, ਇਸੇ ਤਰ੍ਹਾਂ ਹੀ ਜਿਹੜੀਆਂ ਇਹ ਚੀਜ਼ਾਂ ਲੋਕਾਂ ਨੇ ਜਿਹੜੇ ਇਹ ਜਾਨਵਰ ਬਹੁਤ ਸਾਰੇ ਪਾਲਤੂ ਬਣਾ ਕੇ ਰੱਖਿਆ, ਇਹ ਪਾਲਤੂ ਨਹੀਂ ਬਣਾਏ ਜਾ ਸਕਦੇ। ਡੌਗ ਜਾਂ ਕੈਟ ਨੂੰ ਬਣਾਇਆ ਜਾ ਸਕਦਾ। ਸਾਰਿਆਂ ਨੂੰ ਜਿਹੜੇ ਇਹ ਐਨੀਮਲਸ ਦਾ ਇੱਕ ਖਾਸ ਕੈਟਾਗਰੀ ਹੈ, ਉਹਨੂੰ ਨਹੀਂ ਬਣਾਇਆ ਜਾ ਸਕਦਾ। ਤੇ ਮਾਹਰ ਕਹਿੰਦੇ ਆ ਕਿ ਇਸ ਗੱਲ ਤੋਂ ਜਿਹੜਾ ਜਿਹੜਾ ਅਵੇਅਰ ਰਹਿਣਾ ਚਾਹੀਦਾ ਤੇ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।